ਮਾਤਾ ਗੁਜਰੀ ਜੀ ਹੈਗੇ ਨੇ, ਬੇਬੇ ਨਾਨਕੀ ਜੀ ਹੈਗੇ ਨੇ, ਜਿਨ੍ਹਾਂ ਨੇ ਆਪਣੇ, ਅਸੀਂ ਗੁਰੂ ਨਾਨਕ ਦੀ ਤਾਂ ਗੱਲ ਕਰਦੇ ਹਾਂ, ਪਰ ਕਦੀ ਅਸੀਂ ਇਹ ਨਹੀਂ ਸੋਚਦੇ ਵੀ ਗੁਰੂ ਨਾਨਕ ਜਿਹੜੇ ਸੀਗੇ ਇੱਕ ਹਿਊਮਨ ਬੀਇੰਗ ਵੀ ਸੀਗੇ। ਉਹਨਾਂ ਦੇ ਆਪਣੇ ਫਾਦਰ ਦੇ ਨਾਲ ਕਿੰਨੇ ਹੀ ਤਲਖ ਉਹ ਤਲਖੀਆਂ ਰਹੀਆਂ ਸੀਗੀਆਂ ਆਪਣੀਆਂ, ਤੇ ਉਹਨਾਂ ਨੂੰ ਕਦੋਂ ਕਿਸਨੇ ਠੀਕ ਕੀਤਾ, ਕਿਸਨੇ ਸਮੂਦਨ ਕੀਤਾ?
ਹਾਂ, differences ਸੀ,
ਉਹਨਾਂ ਦੀ ਵੱਡੀ ਭੈਣ ਨੇ। ਜਦੋਂ ਪਿਓ ਪੁੱਤ ਦੀ ਨਹੀਂ ਸੀ ਬਣਦੀ, ਉਹ ਆਪਣੇ ਛੋਟੇ ਭਰਾ ਨੂੰ ਆਪਣੇ ਨਾਲ ਲੈ ਗਈ। ਉੱਥੇ ਉਹਨੇ ਆਪਣੇ ਛੋਟੇ ਭਰਾ ਨੂੰ ਮੌਕਾ ਦਿੱਤਾ ਵੀ ਤੂੰ ਜੋ ਕੁਝ ਕਰਨਾ ਚਾਹੁੰਦਾ ਤੂੰ ਉਹ ਕਰ, ਤੂੰ ਆਪਣੇ ਆਪ ਦੇ ਵਿੱਚ ਆ। ਐਂਡ ਅਲਟੀਮੇਟਲੀ ਉਹ ਇੰਨੇ ਵੱਡੇ ਗੁਰੂ, ਸਾਨੂੰ ਕਦੇ ਵੀ ਉਹਨਾਂ ਦਾ ਰੋਲ ਨਹੀਂ ਭੁੱਲਣਾ ਚਾਹੀਦਾ ਬੇਬੇ ਨਾਨਕੀ ਜੀ ਦਾ। ਇਸ ਤਰ੍ਹਾਂ ਹੀ ਮਾਤਾ ਗੁਜਰੀ ਜੀ ਦਾ ਅਸੀਂ ਕਦੇ ਰੋਲ ਨਹੀਂ ਭੁੱਲ ਸਕਦੇ। ਉਹਨਾਂ ਨੇ ਕੋਈ ਨਾ ਕੋਈ ਸਿੱਖਿਆ ਤੇ ਜ਼ਰੂਰ ਦਿੱਤੀ ਹੋਏਗੀ ਛੋਟੇ ਜਿਹੇ ਗੋਬਿੰਦ ਸਿੰਘ ਨੂੰ, ਜਿਹਦੇ ਵਿੱਚ ਇੰਨਾ ਉਹ ਆਇਆ ਕਿ ਮੈਂ ਆਪਣੇ ਪਿਤਾ ਨੂੰ ਕਹਾਂ ਵੀ ਤੁਸੀਂ ਜਾਓ, ਤੁਸੀਂ ਆਪਣਾ ਆਪ ਵਾਰੋ, ਤੁਸੀਂ ਫਿਰ ਆਪਣੇ ਪੋਤਰਿਆਂ ਨੂੰ ਉਹੀ ਸਿੱਖਿਆ ਆਪਣੇ ਪੋਤਰਿਆਂ ਨੂੰ ਦੇਣੀ। ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਸਟਰੈਂਥ ਹੈਗੀ ਹੈ ਉਹ ਬਹੁਤ ਜ਼ਿਆਦਾ ਹੈ ਔਰਤਾਂ ਦੇ ਵਿੱਚ। ਇਸੇ ਤਰ੍ਹਾਂ ਔਨ the other hand ਸਾਡੇ ਕੋਲ ਇੱਕ ਬਹੁਤ ਵੱਡਾ ਐਗਜ਼ਾਮਪਲ ਮਾਈ ਭਾਗੋ ਦਾ ਹੈ, ਜਿਹੜੀ ਮੈਂ ਇੱਕ ਪਾਸੇ ਮਾਤਾ ਖੀਵੀ ਜੀ ਨੇ ਜਿਹੜੇ ਲੰਗਰ ਦੀ ਪ੍ਰਥਾ ਸ਼ੁਰੂ ਕਰਦੇ ਵਿੱਚ, ਜਿੱਥੇ ਅਸੀਂ ਕਹਿੰਦੇ ਹਾਂ ਵੀ ਹਾਂ, ਔਰਤ ਜਿਹੜੀ ਹੈ ਉਹ ਘਰ ਵਿੱਚ ਬੈਠ ਕੇ ਉਹਨੇ ਖਾਣਾ ਪਿਆਣਾ ਹੁੰਦਾ, ਦੂਜੇ ਪਾਸੇ ਮਾਈ ਭਾਗੋ ਵੀ ਹੈ, ਜਿਹਨੇ ਮਹਾ ਸਿੰਘ ਜੀ ਨੂੰ ਜਦੋਂ ਉਹ ਬਦਾਵਾ ਦੇ ਕੇ ਆ ਗਏ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਫਿਰ ਚੂੜੀਆਂ ਪਾ ਲਓ, ਅਸੀਂ ਜਾ ਕੇ ਲੜਾਂਗੀਆਂ। ਸੋ ਸਟਰੈਂਥ ਵੀ ਹੈ ਉੱਥੇ। ਸੋ ਇਹ ਕਈ ਸਾਡੇ ਆਈਕਨਸ ਹੈਗੇ ਨੇ।